ਤੇ ਮੈਮ, ਫਿਲਮ ਦੇ ਵਿੱਚ ਦਿਖਾਉਂਦੇ ਨੇ ਕਿ ਸਿਵਿਆ ਸਾਹਿਬ ਚਮਕੀਲਾ ਜੀ ਨੂੰ, ਮੇਰੇ ਖਿਆਲ ਇੱਥੇ ਤੁਸੀਂ ਵੀ ਮਿਲੇ ਹੋਵੋਗੇ ਚਮਕੀਲਾ ਜੀ ਨੂੰ, ਮੁਲਾਕਾਤਾਂ ਤੁਹਾਨੂੰ ਕੁਝ ਯਾਦ ਨੇ?
ਹਾਂਜੀ, ਮਿਲੇ ਸੀਗੇ ਵੀ ਮਤਲਬ ਇੱਥੇ ਸਾਡੇ ਨਾਲ ਪਿੰਡ ਅਖਾੜਾ ਸੀ ਉਹਨਾਂ ਦਾ ਕੂਮਕਲ, ਤੇ ਉਦੋਂ ਸਾਡੇ ਘਰ ਆਏ ਸੀ ਚਮਕੀਲਾ ਜੀ ਤੇ ਅਮਰਜੋਤ ਨਾਲ ਸਾਜੀ ਸੀਗੇ ਤੇ ਖਾਣਾ ਖਾ ਕੇ ਗਏ ਸੀ।
ਅੱਛਾ, ਉਹ ਯਾਦ ਆ, ਪਲ ਯਾਦ ਨੇ ਪੂਰੇ?
ਹਾਂਜੀ, ਪਲ ਯਾਦ ਨੇ।
ਅੱਛਾ, ਅੱਛਾ, ਕੀ ਬਾਤ ਹੈ।
ਸੁੱਖੀ 6 ਮਹੀਨੇ ਦਾ ਸੀਗਾ। ਹਾਂਜੀ ਹਾਂਜੀ
ਤੇ ਉਸ ਵੇਲੇ ਕੁਝ ਕੋਈ ਦੀ ਗੱਲਾਂ ਜਾਂ ਕੁਝ ਕਿੱਸੇ ਯਾਦ ਆਉਂਦੇ ਨੇ ਉਸ ਵੇਲੇ?
ਹਾਂਜੀ, ਜ਼ਿਆਦਾ ਮਤਲਬ ਉਹ ਜਦੋਂ ਸਾਰੇ ਸਾਜੀ ਤੇ ਚਮਕੀਲਾ ਸਾਹਿਬ ਬੈਠੇ ਰੋਟੀ ਖਾਂਦੇ ਸੀਗੇ, ਇੱਕੋ ਹੀ ਸਾਡੇ ਉਹ ਬੈਂਚ ਸੀਗਾ ਜਿਹਤੇ ਰੋਟੀ ਖਾਧੀ ਸੀ, ਤੇ ਉਹ ਬਹੁਤ ਖੁਸ਼ ਹੋਏ ਸੀ। ਕਹਿੰਦੇ ਸੀ ਵੀ ਇੰਨੀਆਂ ਸਬਜ਼ੀਆਂ ਤੇ ਇੰਨਾ ਕੁਛ, ਵੀ ਬਹੁਤ ਦੇਖ ਕੇ ਖੁਸ਼ ਹੋਏ ਸੀਗੇ।
ਬਿਲਕੁਲ,
ਉਹਨਾਂ ਨੇ ਸਬਜ਼ੀਆਂ ਦੀ ਬਹੁਤ ਸਿਫਤ ਕਰੀ ਸੀ, ਜਿਹਦੇ ਵਿੱਚ ਸਾਡੇ ਮੇਰੇ ਨਾਲ ਭੈਣ ਜੀ ਸਾਰਿਆਂ ਨੇ ਨਾਲ ਹੈਲਪ ਕਰਕੇ ਬਣਾਈ ਸੀ।
ਉਹ ਸਮਾਂ ਬਹੁਤ ਕਹਿੰਦੇ ਨਾ ਉਹ ਔਖਾ ਸੀਗਾ ਚਮਕੀਲਾ ਲਈ, ਤੇ ਸਿਵਿਆ ਸਾਹਿਬ ਦਾ ਜਿਹੜਾ ਸਾਥ ਸੀਗਾ, ਮੇਰੇ ਖਿਆਲ ਨਾਲ ਉਸਨੇ ਉਸ ਸਮੇਂ ਨੂੰ ਕਾਫੀ ਸੌਖਾ ਕਰਨ ਦੀ ਕੋਸ਼ਿਸ਼ ਕੀਤੀ, ਜਿਵੇਂ ਫਿਲਮ ਦੇ ਵਿੱਚ ਵੀ ਦਿਖਾਇਆ ਗਿਆ। ਤਾਂ ਸਿਵਿਆ ਸਾਹਿਬ ਵੀ ਡਿਸਕਸ ਕਰਦੇ ਹੁੰਦੇ ਸੀ, ਕਿਉਂਕਿ ਮੇਰੇ ਖਿਆਲ ਨਾਲ ਜਿੰਨਾ ਚਮਕੀਲਾ ਜੀ ਨੂੰ ਮੈਂਟਲ ਸਟ੍ਰੈਸ ਸੀਗਾ, ਉਹ ਸਾਰੀ ਚੀਜ਼ਾਂ ਦਾ ਉਸ ਵੇਲੇ ਚੱਲ ਰਿਹਾ, ਉਹ ਸਿਵਿਆ ਸਾਹਿਬ ਨੂੰ ਵੀ ਸੀਗਾ, ਤੇ ਉਹ ਡਿਸਕਸ਼ਨ ਹੁੰਦਾ ਸੀ ਘਰੇ ਕਿ ਆਹ ਕੁਝ ਚੱਲ ਰਿਹਾ।
ਹਾਂਜੀ, ਉਹ ਤਾਂ ਸਾਰੀ ਦੁਨੀਆ ਲਈ ਉਹ ਸੀਗਾ।
ਅੱਛਾ ਜੀ।
ਹਾਂਜੀ, ਕਿ ਸਾਡੇ ਲਈ ਵੀ ਸੀ, ਉਹਨਾਂ ਲਈ ਵੀ ਸੀ।
ਜੀ ਜੀ
ਹਰ ਬੰਦਾ ਉਸ ਟਾਈਮ ਡਰ ਰਿਹਾ ਸੀ, ਕਿਉਂਕਿ ਜੋ ਅੱਤਵਾਦ ਸੀ ਉਸ ਦੌਰ ਦੇ ਵਿੱਚ ਸਾਰੇ ਲੋਕ ਡਰ ਰਹੇ ਸੀ।
ਜੀ ਜੀ, ਬਿਲਕੁਲ। ਹੂੰ ਹੂੰ। ਜੀ,
ਇਸ ਦੇ ਲਈ ਉਹਨਾਂ ਨੇ ਕਿਹਾ ਸੀ ਚਮਕੀਲਾ ਜੀ ਨੂੰ ਵੀ ਤੂੰ ਕੈਨੇਡਾ 'ਚ ਹੀ ਰਹਿ ਲੈ।
ਹਾਂ, ਉਹ ਸੀਨ ਬੜਾ ਇਮੋਸ਼ਨਲ ਹੈ ਫਿਲਮ ਦੇ ਵਿੱਚ ਹੀ, ਉਹ ਕਹਿੰਦੇ ਨੇ ਕਿ ਤੂੰ ਕੈਨੇਡਾ ਰਹਿ, ਤੂੰ ਵਾਪਸ ਨਾ ਮੁੜ ਕੇ ਆ, ਹੈ ਨਾ?
ਹਾਂਜੀ ਹਾਂਜੀ ਹਾਂਜੀ।
ਬਿਲਕੁਲ ਬਿਲਕੁਲ
ਪਰ ਉਹ ਚਮਕੀਲਾ ਜੀ ਨੂੰ ਨਹੀਂ ਸੀ ਇੱਦਾਂ, ਉਹ ਕਹਿੰਦੇ ਸੀਗੇ ਵੀ ਮੈਂ ਠੀਕ ਹੈ, ਵੀ ਮੈਂ ਆਪਣਾ ਉਹ ਸਮਾਂ ਨਾ ਜਿਹੜਾ ਵੀ ਮਤਲਬ ਲੇਖੇ ਲਾਉਣਾ ਵਾ, ਵੀ ਕੋਈ ਹੋਰ ਮਤਲਬ ਸਟੈਂਡ ਨਾ ਕਰ ਜਾਵੇ।
ਬਿਲਕੁਲ ਬਿਲਕੁਲ। ਤੇ ਮੈਂ ਸੁਣਿਆ ਸ਼ਗਨ ਪਾ ਕੇ ਗਏ ਸੀ ਜਦ ਉਹ ਪਹਿਲੀ ਵਾਰੀ ਘਰੇ ਆਏ ਸੀਗੇ, ਹੈ ਨਾ?
ਹਾਂਜੀ ਹਾਂਜੀ ਹਾਂਜੀ।
ਕਿਆ
ਮੇਰੇ ਮਦਰ ਇਨ ਲਾ ਸਾਡੇ ਬੀਬੀ ਜੀ, ਉਹਨਾਂ ਨੇ ਵੀ ਉਹਨਾਂ ਨੂੰ ਸ਼ਗਨ ਦਿੱਤਾ ਸੀਗਾ ਅਮਰਜੋਤ ਤੇ ਉਹ ਕਹਿੰਦੇ ਸੀਗੇ ਵੀ ਬਹੁਤ ਵੱਡਾ ਸ਼ਗਨ ਆ ਮੇਰੇ ਲਈ।
ਜੀ ਜੀ ਜੀ, ਕਿਆ ਬਾਤ ਹੈ, ਕਿਆ।
ਹਾਂਜੀ, ਜਦੋਂ ਅਖਾੜੇ ਨੂੰ ਤੁਰਨ ਵੇਲੇ ਫਿਰ ਕਹਿੰਦੇ ਸੀ ਵੀ ਮੈਨੂੰ ਬਹੁਤ ਵੱਡਾ ਸ਼ਗਨ ਮਿਲਿਆ ਵਾ।